ਰਿਖੀ ਭ੍ਰਿਗੂ ਜੀ ਮਹਾਰਾਜ ਇਹ ਦੱਸਦੇ ਹਨ ਕਿ ਇੱਕ ਨਿਰੰਕਾਰ ਵਾਲਮੀਕ ਦਇਆਵਾਨ ਜੀ ਦੇ ਲੋਕਾਂ ਨੇ ਅਨੇਕਾਂ ਨਾਮ ਰੱਖੇ ਹੋਏ ਹਨ। ਕੋਈ ਪ੍ਰਮਾਤਮਾ, ਕੋਈ ਨਿਰੰਕਾਰ, ਕੋਈ ਈਸ਼ਵਰ, ਕੋਈ ਭਗਵਾਨ, ਕੋਈ ਨਰਾਇਣ ਕਹਿੰਦਾ ਹੈ ਤੇ ਕੋਈ ਸਤ ਕਰਤਾਰ ਕਹਿੰਦਾ ਹੈ, ਕੋਈ ਸੁਆਮੀ ਜੀ, ਕੋਈ ਪਾਰ ਬ੍ਰਹਮ ਪਰਮੇਸ਼ਵਰ ਜੀ, ਕੋਈ ਭਗਵੰਤ ਜੀ, ਕੋਈ ਮਾਧੋ ਜੀ, ਕੋਈ ਅਲਖ ਨਿਰੰਜਨ ਜੀ, ਕੋਈ ਸਿਰਜਣਹਾਰ ਜੀ, ਕੋਈ ਪਰਵਰਦੀਗਾਰ ਜੀ, ਕੋਈ ਰੱਬ ਕਹਿੰਦਾ ਹੈ, ਕੋਈ ਕਰੀਮ ਰਹੀਮ ਗਫੂਰ ਰਾਮ ਸੁਬਾਨ, ਕੋਈ ਗੋਪਾਲ ਕਹਿੰਦਾ ਹੈ, ਕੋਈ ਅਕਾਲ ਪੁਰਖ ਕਹਿੰਦਾ ਹੈ, ਕੋਈ ਅਗਮ ਅਗੋਚਰ ਕਹਿੰਦਾ ਹੈ, ਕੋਈ ਗੁਰਦੇਵ ਬ੍ਰਹਮਾਨੰਦ ਕਹਿੰਦਾ ਹੈ, ਕੋਈ ਬ੍ਰਹਮਾਨੰਦ, ਕੋਈ ਹਰੀਓਮ ਸਤਨਾਮ, ਕੋ ਕੋਈ ਰਘੁਨਾਥ, ਕੋਈ ਜਗਨਨਾਥ, ਕੋਈ ਸ਼ਿਸ਼ਟਨਾਥ, ਕੋਈ ਦੀਨਾ ਬੰਧੂ ਕਰਤਾਰ, ਕੋਈ ਓਮ ਕਹਿ ਦਿੰਦਾ ਹੈ, ਕੋਈ ਗਾਂਠ ਕਹਿ ਦਿੰਦਾ ਹੈ, ਕੋਈ ਦਿਆਲ ਕਿਰਪਾਲ ਕਹਿ ਦਿੰਦਾ ਹੈ। ਇਸੇ ਤਰ੍ਹਾਂ ਲੋਕਾਂ ਨੇ ਇੱਕ ਨਿਰੰਕਾਰ ਵਾਲਮੀਕ ਦਇਆਵਾਨ ਜੀ ਦੇ ਅਨੇਕਾਂ ਨਾਮ ਰੱਖੇ ਹੋਏ ਹਨ। ਸਾਹਿਬ ਕਹਿੰਦੇ ਨੇ, ਅੱਲਾ ਕਹੇ ਚਾਹੇ ਵਾਹਿਗੁਰੂ, ਚਾਹੇ ਕਹੇ ਕੋਈ ਰਾਮ, ਸਭ ਸੇ ਉੱਪਰ ਏਕ ਹੈ ਪ੍ਰਭੂ ਵਾਲਮੀਕ ਦਾ ਨਾਮ। ਜਿਵੇਂ ਜਿਵੇਂ ਨਿਰੰਕਾਰ ਜੀ ਦਾ ਇੱਕ ਪਰਿਵਾਰ ਦੁਬਿਧਾ ਦੇ ਜਾਲ ਵਿੱਚ ਫਸਦਾ ਗਿਆ ਹੈ, ਤਿਵੇਂ ਤਿਵੇਂ ਨਿਰੰਕਾਰ ਜੀ ਦੇ ਨਾਮ ਵੱਧਦੇ ਗਏ। ਸਭ ਫੁੱਟ ਦੀ ਮਿਹਰਬਾਨੀ ਹੋਈ। ਅਨੇਕਾਂ ਪੰਥ, ਅਨੇਕਾਂ ਨਾਮ ਲੋਕਾਂ ਨੇ ਵੱਖਰੇ ਵੱਖਰੇ ਧਰਮ ਬਣਾ ਲਏ ਹਨ।
ਇੱਕ ਅੰਮ੍ਰਿਤ ਨੂੰ ਬਹੁਤ ਹਿੱਸਿਆਂ ਵਿੱਚ ਵੰਡ ਲਿਆ। ਮੁਲਕ ਵੀ ਵੱਖਰਾ ਹੈ, ਰੱਬ ਦਾ ਨਾਮ ਹੀ ਵੱਖਰਾ ਹੈ, ਬੋਲੀ ਵੀ ਵੱਖਰੀ ਹੈ ਤੇ ਰਸਮ ਰਿਵਾਜ ਵੀ ਵੱਖੋ ਵੱਖਰੇ, ਹੱਦ ਬੰਦੀਆਂ ਵੀ ਵੱਖਰੀਆਂ ਵੱਖਰੀਆਂ। ਇੱਕ ਸ਼ੁੱਧ ਨਾਮ ਅਨੇਕ ਪੈ ਗਿਆ। ਇਹ ਸਾਹਿਬ ਕਹਿੰਦੇ ਹਨ ਇੱਕ ਫੁੱਟ ਦੀ ਗੱਲ ਹੈ। ਕੋਈ ਕਹਿੰਦਾ ਹੈ ਕਿ ਮੇਰਾ ਨਾਮ ਬਹੁਤ ਵੱਡਾ ਹੈ ਤੇ ਕੋਈ ਕਹਿੰਦਾ ਹੈ ਕਿ ਮੇਰਾ ਨਾਮ ਵੱਡਾ ਹੈ, ਕੋਈ ਕਹਿੰਦਾ ਹੈ ਅੱਲਾਹ ਪਾਕ ਦਾ ਨਾਮ ਵੱਡਾ ਹੈ, ਪਰ ਨਾਮ ਵੱਡਾ ਛੋਟਾ ਕੋਈ ਨਹੀਂ। ਇੱਕ ਅੰਮ੍ਰਿਤ ਅਨੇਕਾਂ ਨਾਮਾਂ ਵਿੱਚ ਵੰਡਦਾ ਹੈ। ਇੱਕ ਅੰਮ੍ਰਿਤ ਦੇ ਨਾਮ ਅਨੇਕਾਂ ਹਨ। ਜਦੋਂ ਇੱਕੋ ਪ੍ਰਭੂ ਵਾਲਮੀਕ ਦਇਆਵਾਨ ਜੀ ਦੇ ਸਾਰੇ ਨਾਮ ਹਨ, ਵੱਡੇ ਛੋਟੇ ਦਾ ਕੋਈ ਸਵਾਲ ਨਹੀਂ। ਭਾਵੇਂ ਰਾਮ ਕਹਿ, ਭਾਵੇਂ ਰਹੀਮ ਕਰੀਮ ਕਹਿ, ਕੋਈ ਭਗਵੰਤ ਜੀ ਕਹਿ, ਉਸ ਭਗਵੰਤ ਜੀ ਨੂੰ ਸਾਰੇ ਨਾਮਾਂ ਦੇ ਨਾਲ ਇੱਕੋ ਜਿਹਾ ਪਿਆਰ ਹੈ। ਭਾਵੇਂ ਕੋਈ ਨਾਮ ਲੈ ਲਵੋ, ਰੱਬ ਕੋਈ ਵੱਡਾ ਛੋਟੇ ਦੀ ਗੱਲ ਨਹੀਂ ਹੈ। ਸਾਹਿਬ ਕਹਿੰਦੇ ਪਰ ਤੂੰ ਭਰੋਸਾ ਰੱਖ, ਤੈਨੂੰ ਉਹੀ ਨਾਮ ਬੈਕੁੰਠ ਲੋਕ ਵਿੱਚ ਲੈ ਜਾਵੇਗਾ। ਜਿਹੜੇ ਫਰਕ ਕਰਦੇ ਹਨ ਉਹਨਾਂ ਦੇ ਮਨਾਂ ਵਿੱਚ ਫਰਕ ਹੀ ਰਹੇਗਾ, ਕਲਿਆਣ ਨਹੀਂ ਹੋ ਸਕਦੇ। ਇੱਕ ਰੱਬ ਤੇ ਅਨੇਕ ਨਾਮ, ਉਸ ਦੇ ਭਰਮਾਂ 'ਚ ਪੈ ਗਈ ਦੁਨੀਆ। ਜੀਵ ਦੁਨੀਆ ਵਿੱਚ ਜਨਮ ਧਾਰਦਾ ਹੈ, ਮਾਤਾ ਪਿਤਾ ਇੱਕ ਨਾਮ ਰੱਖ ਦਿੰਦਾ ਹੈ। ਇਸੇ ਤਰ੍ਹਾਂ ਕੁਦਰਤ ਦੇ ਨਾਮ ਅਨੇਕ ਹਨ, ਪਰ ਕੁਦਰਤ ਇੱਕੋ ਹੀ ਹੈ। ਕੁਦਰਤ ਨੂੰ ਹੀ ਨਿਰੰਕਾਰ ਵਾਲਮੀਕ ਕਿਹਾ ਜਾਂਦਾ ਹੈ, ਕੁਦਰਤ ਨੂੰ ਹੀ ਪਾਰ ਬ੍ਰਹਮ ਕਿਹਾ ਜਾਂਦਾ ਹੈ। ਜਾਨਵਰਾਂ ਦਾ ਸਿਮਰਨ ਤੂੰ ਹੀ ਤੂੰ ਹੀ ਹੈ। ਇਸ ਦਾ ਅਰਥ ਹੈ ਕਿ ਹੇ ਨਿਰੰਕਾਰ ਜੀ, ਹਰ ਜਗ੍ਹਾ ਪਰ ਇੱਕ ਤੂੰ ਹੀ ਤੂੰ ਹੈ। ਤੇਰੇ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਤੂੰ ਹੀ ਸਭ ਕੁਝ ਕਰਨਾ ਕਰਾਵਣ ਹਾਰਾ ਹੈ। ਤੇਰੇ ਬਿਨਾਂ ਹੋਰ ਕੋਈ ਨਹੀਂ, ਇੱਕ ਤੂੰ ਹੀ ਹੈ। ਸਭਨਾ ਜੀਵਾਂ ਦਾ ਤੂੰ ਹੀ ਦਾਤਾ ਹੈ, ਜੋ ਸਭਨਾ ਜੀਵਾਂ ਨੂੰ ਇੱਕ ਨਜ਼ਰ ਨਾਲ ਦੇਖਣ ਵਾਲਾ, ਸਭਨਾ ਦਾ ਮਾਲਕ ਪਾਲਕ ਤੂੰ ਹੀ ਹੈ, ਤੂੰ ਹੀ ਹੈ। ਸਭਨਾ ਜੀਵਾਂ ਕੋਲੋਂ ਚੰਗੇ ਮੰਦੇ ਕਰਮਾਂ ਦੇ ਲੇਖਾ ਲੈਣ ਵਾਲੀ ਸਰਕਾਰ ਵੀ ਇੱਕ ਤੂੰ ਹੀ ਹੈ। ਜਿਹਨੂੰ ਖੋਟਿਆਂ ਤੇ ਖਰਿਆਂ ਦੀ ਸਾਰ ਹੈ, ਉਹ ਵੀ ਤੂੰ ਹੀ ਇੱਕੋ ਪਰਮਾਤਮਾ ਵਾਲਮੀਕ ਦਇਆਵਾਨ ਹੈ। ਗਗਨ ਮੰਡਲ ਚੰਦ ਸੂਰਜ ਤਾਰੇ, ਸਭ ਜੀਵਾਂ ਦੀ ਚੁਰਾਸੀ ਲੱਖ ਜੂਨਾਂ ਵਿੱਚ ਉਤਪਤੀ ਕਰਨ ਵਾਲਾ ਇੱਕ ਤੂੰ ਹੀ ਹੈ। ਭਲੇ ਬੁਰਿਆਂ ਦਾ ਨਿਤਾਰਾ ਕਰਨ ਵਾਲਾ ਇੱਕ ਤੂੰ ਹੀ ਹੈ। ਸਭਨਾ ਜੀਵਾਂ ਨੂੰ ਜਗ੍ਹਾ ਜਗ੍ਹਾ ਪਰ ਰੋਜੀ ਪਹੁੰਚਾਉਣ ਵਾਲਾ ਇੱਕ ਤੂੰ ਹੀ ਹੈ। ਤੂੰ ਹੀ ਜਾਪ ਵਿੱਚ ਕੁਦਰਤ ਦਾ ਸਾਰਾ ਪਸਾਰਾ ਆ ਜਾਂਦਾ ਹੈ। ਬਹੁਤ ਰਿਖੀ ਮੁਨੀ ਤੂੰ ਹੀ ਤੂੰ ਹੀ ਦਾ ਜਾਪ ਕਰਦੇ ਹਨ। ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਤੇਰਾ ਹਾਂ ਤੇਰਾ ਹਾਂ ਤੇਰਾ ਦਈਏ ਉਸਤਤ ਕਰਦੇ ਸਨ। ਸ੍ਰੀ ਗੁਰੂ ਰਵਿਦਾਸ ਮਹਾਰਾਜ ਚੜ੍ਹਦੀਆਂ ਕਲਾ ਵਾਲੇ ਉਹ ਹੰਗ ਸੋਹੰਗ ਕਹਿੰਦੇ ਸਨ। ਤਰ੍ਹਾਂ ਤਰ੍ਹਾਂ ਦੇ ਨਾਮਾਂ ਵਿੱਚ ਪਰਮਾਤਮਾ ਦੀ ਉਸਤਤ ਕੀਤੀ ਜਾਂਦੀ ਹੈ ਤੇ ਪਰਮਾਤਮਾ ਇੱਕੋ ਹੀ ਹੈ। ਜਿਸ ਤਰ੍ਹਾਂ ਸੂਰਜ ਇੱਕ ਤੇ ਉਸ ਦੀਆਂ ਕਿਰਨਾਂ ਅਨੇਕ ਹਨ, ਇਸੇ ਤਰ੍ਹਾਂ ਇੱਕ ਨਿਰੰਕਾਰ ਨਾਲ ਅਨੇਕ ਅਨੇਕ ਨਾਮ ਉਹਦੇ ਹਨ। ਡੰਡੌਤ ਬੰਦਨਾ ਉਸ ਇੱਕੋ ਸਿਸ਼ਟਨਾਥ ਨੂੰ ਹੈ। ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ। ਇਸ ਸ਼ਬਦ ਦੇ ਨਾਲ ਮਾਲਾ ਦੇ ਮਣਕੇ ਵੀ ਬੜੇ ਚਲੰਤ ਚੱਲਦੇ ਹਨ। ਤੂੰ ਹੀ ਜਾਪ ਕਹਿਣ ਵਿੱਚ ਛੋਟਾ ਹੈ, ਪਰ ਉਪਮਾ ਬਹੁਤ ਵੱਡੀ ਹੈ।
ਰਿਖੀ ਭ੍ਰਿਗੂ ਜੀ ਨੇ ਓਮ ਨਾਮ ਸਤ ਹੈ, ਹਰੀ ਨਾਮ ਸਤ ਹੈ ਤੇ ਰਾਮ ਨਾਮ ਸਤ ਹੈ। ਇਹ ਤ੍ਰਿਕਟਵਾ ਜਾਪ ਹੈ, ਜਿਸ ਵਿੱਚੋਂ ਨਿਰੰਕਾਰ ਵਾਲਮੀਕ ਦਇਆਵਾਨ ਜੀ ਦੀ ਪ੍ਰਾਪਤੀ ਭ੍ਰਿਗੂ ਜੀ ਨੇ ਕੀਤੀ। ਉਹ ਰਾਮ ਘਟ ਘਟ ਵਿੱਚ ਪ੍ਰਵੇਸ਼ ਹੈ, ਉਹ ਅਜੂਨੀ ਸੈਭੰਗ ਹੈ। ਜ਼ਰੇ ਜ਼ਰੇ ਦੇ ਵਿੱਚ ਬੈਠਾ ਆਪਣੇ ਰੱਬ ਨੂੰ ਦੇਖਦਾ ਰਹਿੰਦਾ ਹੈ। ਉਹਨੇ ਸ਼੍ਰੀ ਰਾਮ ਚੰਦਰ ਦੀ ਸੇਵਾ, ਉਹਨੇ ਸ਼੍ਰੀ ਰਾਮ ਚੰਦਰ ਨੂੰ ਪੈਦਾ ਕਰਕੇ ਦੁਸ਼ਟਾਂ ਦਮਨਾਂ ਦਾ ਖਾਤਮਾ ਕਰਾ ਕੇ ਸੰਸਾਰ ਨੂੰ ਦੁੱਖਾਂ ਤੋਂ ਬਚਾਇਆ ਹੈ। ਹਨੂਮਾਨ ਜੀ ਨੂੰ ਉਸ ਰਾਮਚੰਦਰ ਦੀ ਸੇਵਾ ਬਖਸ਼ ਕੇ ਭਵਜਲ ਸਾਗਰ ਵਿੱਚੋਂ ਪਾਰ ਕਰ ਦਿੱਤਾ। ਕੋਈ ਜਿਵੇਂ ਵੀ ਸਿਮਰਨ ਕਰੇ, ਸਭ ਦੀ ਹਾਜ਼ਰੀ ਉਸ ਅਕਾਲ ਪੁਰਖ ਜੀ ਦੇ ਘਰ ਵਿੱਚ। ਸਾਹਿਬ ਕਹਿੰਦੇ ਹਨ, ਉਸ ਨਿਰੰਕਾਰ ਜੀ ਦੇ ਸਿਮਰਨ ਵਿੱਚ ਕੋਈ ਵੀ ਨਾਮ ਲੈ ਲਓ, ਸਭ ਨਾਮ ਵਿੱਚ ਉਸ ਨਿਰੰਕਾਰ ਅਕਾਲ ਪੁਰਖ ਦੇ ਘਰ ਵਿੱਚ ਹਾਜ਼ਰੀ ਲੱਗ ਜਾਂਦੀ ਹੈ। ਉਸ ਨਿਰੰਕਾਰ ਵਾਲਮੀਕ ਦਇਆਵਾਨ ਜੀ ਨੂੰ ਸਭਨਾ ਨਾਮਾਂ ਦੇ ਨਾਲ ਇੱਕੋ ਜਿਹਾ ਮੋਹ ਤੇ ਪਿਆਰ ਹੈ। ਤੇ ਸਾਹਿਬ ਕਹਿੰਦੇ ਪਰ ਫਲ ਆਪਣੇ ਕਰਮਾਂ ਅਨੁਸਾਰ ਮਿਲਦੇ ਹਨ। ਸਿਮਰਨ ਸਤ ਕਰਤਾਰ ਦਾ ਕਰੇ ਭਵਜਲੋਂ ਪਾਰ। ਉਸ ਸਿਰਜਣਹਾਰ ਜੀ ਨੇ ਤਰ੍ਹਾਂ ਤਰ੍ਹਾਂ ਦੇ ਜੀਵ ਤੇ ਤਰ੍ਹਾਂ ਤਰ੍ਹਾਂ ਦੀਆਂ ਬੋਲੀਆਂ ਬਣਾਈਆਂ ਹਨ ਤੇ ਕਿ ਮੇਰਾ ਤਰ੍ਹਾਂ ਤਰ੍ਹਾਂ ਦੀਆਂ ਬੋਲੀਆਂ ਦੇ ਵਿੱਚ ਸਿਮਰਨ ਹੋ ਸਕੇ, ਇਸ ਕਾਰਨ ਪ੍ਰਮਾਤਮਾ ਨੇ ਚੁਰਾਸੀ ਲੱਖ ਜੂਨਾਂ ਬਣਾਈਆਂ ਹਨ ਤੇ ਚੁਰਾਸੀ ਲੱਖ ਜੂਨ ਦੀ ਜ਼ਬਾਨ ਉੱਤੇ ਅਲੱਗ-ਅਲੱਗ ਪ੍ਰਮਾਤਮਾ ਦੇ ਨਾਮ ਹਨ। ਸਾਹਿਬ ਕਹਿੰਦੇ ਹਨ, ਜਿਸ ਤਰ੍ਹਾਂ ਵਾਜੇ ਦੀਆਂ ਕਈ ਸੁਰਾਂ ਹੁੰਦੀਆਂ ਹਨ, ਇੱਕ ਇੱਕ ਸੁਰ ਦੀ ਵੱਖਰੀ ਵੱਖਰੀ ਆਵਾਜ਼ ਹੁੰਦੀ ਹੈ। ਇੱਕ ਸੁਰ ਨਾਲ ਸਾਰਾ ਸੰਗੀਤ ਨਹੀਂ ਗਾਇਆ ਜਾ ਸਕਦਾ। ਕਈ ਸੁਰਾਂ ਦਬਾ ਕੇ ਇੱਕ ਸੰਗੀਤ ਬਣਦਾ ਹੈ। ਤਰ੍ਹਾਂ ਤਰ੍ਹਾਂ ਦੇ ਰਾਗ ਹੁੰਦੇ ਹਨ, ਰਾਗਾਂ ਦੀਆਂ ਤਰ੍ਹਾਂ ਦੀ ਤਰ੍ਹਾਂ ਦੀਆਂ ਤਰਜ਼ਾਂ ਹੁੰਦੀਆਂ ਹਨ। ਜਿਸ ਤਰ੍ਹਾਂ ਸੰਗੀਤਕਾਰ ਤਰ੍ਹਾਂ ਤਰ੍ਹਾਂ ਦੀਆਂ ਤਰਜ਼ਾਂ ਵਿੱਚ ਰਾਗ ਕਰਕੇ ਸਰੋਤਿਆਂ ਨੂੰ ਖੁਸ਼ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਸਭ ਜੀਵ ਜੰਤ ਹਨ, ਸਾਹਿਬ ਦੀ ਗੁਰਬਾਣੀ ਬਿਆਨ ਕਰਦੀ ਹੈ। ਤੇ ਤਰ੍ਹਾਂ ਤਰ੍ਹਾਂ ਦੀਆਂ ਸੁੰਦਰ ਸੁੰਦਰ ਬੋਲੀਆਂ ਵਿੱਚ ਮਿੱਠਾ ਮਿੱਠਾ ਸਿਮਰਨ ਕਰਕੇ ਅਕਾਲ ਪੁਰਖ ਜੀ ਨੂੰ ਖੁਸ਼ ਕਰਦੇ ਹਨ। ਉਹ ਸਿਸ਼ਟਨਾਥ ਜਗਤਗੁਰੂ ਵਾਲਮੀਕ ਦਿਆਵਾਨ ਜੀ ਦੇ ਘਰ ਵਿੱਚ ਮਿੱਠਾ ਮਿੱਠਾ ਸੰਗੀਤ ਪਹੁੰਚਾਉਂਦੇ ਹਨ। ਕਿਸੇ ਵੀ ਨਾਮ ਵਿੱਚ ਪਰਮਾਤਮਾ ਵਾਲਮੀਕ ਦਿਆਵਾਨ ਜੀ ਨੂੰ ਯਾਦ ਕਰ ਲਵੋ, ਉਹੀ ਨਾਮ ਉਸ ਕਰਤਾਰ ਦੇ ਘਰ ਵਿੱਚ ਪ੍ਰਵਾਨ ਹੋ ਜਾਂਦਾ ਹੈ। ਪਰਮਾਤਮਾ ਨੇ ਆਪਣੇ ਆਪਣੇ ਜੀਵਾਂ ਨੂੰ ਇਹ ਕਦੇ ਨਹੀਂ ਕਿਹਾ ਕਿ ਇਸ ਨਾਮ ਨਾਲ ਮੇਰਾ ਜ਼ਿਆਦਾ ਸਤਿਕਾਰ ਹੁੰਦਾ ਹੈ। ਜਿਹੜੇ ਇਨਸਾਨ ਲੋਕਾਂ ਵਿੱਚ ਆਪਣੇ ਆਪ ਨੂੰ ਰੱਬ ਕਹਾਵੇ, ਸਾਹਿਬ ਕਹਿੰਦੇ ਹਨ, ਜਿਹੜਾ ਆਪਣੇ ਜੀਵਾਂ ਨੂੰ ਕਹੇ ਕਿ ਮੈਂ ਰੱਬ ਹਾਂ, ਉਹ ਇਨਸਾਨ ਦੇ ਪਰਮਾਤਮਾ ਦੇ ਘਰ ਦਾ ਠੱਗ ਹੁੰਦਾ ਹੈ। ਉੱਚਾ ਕਹਾ ਕੇ ਬਹੁਤ ਛੋਟਾ ਮਾਣ ਪ੍ਰਾਪਤ ਹੁੰਦਾ ਹੈ। ਜਿਸ ਮਹਾਪੁਰਸ਼ ਨੂੰ ਪਰਮਾਤਮਾ ਵਾਲਮੀਕ ਦਿਆਵਾਨ ਜੀ ਦੇ ਘਰ ਵਿੱਚ ਉੱਚਾ ਮਾਣ ਪ੍ਰਾਪਤ ਕਰਨਾ ਹੋਵੇ ਤਾਂ ਦੁਨੀਆ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਵਾਂਗਰ ਆਪਣੇ ਆਪ ਨੂੰ ਬਹੁਤ ਨੀਵਾਂ ਕਹਾਵੇ। ਉੱਚਾ ਸੋਈ ਇਨਸਾਨ ਮਾਣ ਪ੍ਰਾਪਤ ਕਰਦਾ ਹੈ ਜਿਹੜਾ ਕਿ ਕਿ ਮੈਂ ਰੱਬ ਹੂੰ, ਮੈਂ ਪਾਰ ਬ੍ਰਹਮ ਹੂੰ, ਮੈਂ ਹੀ ਦੁਨੀਆ ਦੀ ਉਤਪਤੀ ਕਰਨ ਵਾਲਾ ਹਾਂ। ਜਿਸ ਵਿੱਚ ਵਡੱਪਣ ਹੋਵੇ ਉਹ ਪਰਮਾਤਮਾ ਦੇ ਘਰ ਦਾ ਦੁਸ਼ਮਣ ਹੁੰਦਾ ਹੈ, ਪੱਕਾ ਦੋਸ਼ੀ ਹੁੰਦਾ ਹੈ। ਅੰਮ੍ਰਿਤ ਬਾਣੀ ਦੱਸਦੀ ਹੈ। ਵਡੱਪਣ ਇਨਸਾਨ ਨੂੰ ਦੋਜ਼ਖ ਦੀ ਅੱਗ ਵਿੱਚ ਪਹੁੰਚਾ ਦਿੰਦਾ ਹੈ, ਚੁਰਾਸੀ ਲੱਖ ਜੂਨਾਂ ਦੇ ਜਾਮੇ ਪਹਿਨਾ ਦਿੰਦਾ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਹਉਮੈ ਦੁਬਿਧਾ ਜਿਸ ਜੀਵ ਦੇ ਨਾਲ ਹਨ, ਉਹ ਜੀਵ ਨਾਮ ਰੂਪੀ ਖਜੂਰ ਉੱਪਰ ਚੜ੍ਹ ਕੇ ਅੰਮ੍ਰਿਤ ਰੂਪੀ ਫਲਾਂ ਦੀ ਪ੍ਰਾਪਤੀ ਨਹੀਂ ਕਰ ਸਕਦਾ।
ਜਦੋਂ ਜੀਵ ਦੁਨੀਆ ਵਿੱਚ ਆਉਂਦਾ ਹੈ ਤਾਂ ਸਾਹਿਬ ਕਹਿੰਦੇ ਹਨ, ਪਰਮਾਤਮਾ ਕੋਲੋਂ ਉਹਦੀ ਉਸ ਨੂੰ ਇਹ ਦੀਕਸ਼ਾ ਮਿਲਦੀ ਹੈ ਕਿ ਐ ਮੇਰੇ ਜੀਵ, ਮੇਰੀ ਦੁਨੀਆ ਵਿੱਚ ਜਾ ਕੇ ਪਲ ਪਲ ਮੇਰੀ ਬੰਦਨਾ ਕਰ ਤੇ ਇੱਕ ਪਲ ਵੀ ਨਾ ਮੈਨੂੰ ਵਿਸਾਰੀ, ਮੇਰੇ ਸਭ ਜੀਵਾਂ ਨਾਲ ਪਿਆਰ ਕਰੀ, ਕਿਸੇ ਦਾ ਦਿਲ ਨਾ ਦੁਖਾਵੀਂ, ਦਸਾਂ ਨੋਹਾਂ ਦੇ ਕਿਰਤ ਕਰਕੇ ਖਾਈ। ਇਸੇ ਤਰ੍ਹਾਂ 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 ਮਾਨਸ ਝੋਲਾ ਸਾਫ਼ ਰਹੇਗਾ। ਜਿਹੜੇ ਜੀਵ ਮੈਨੂੰ ਵਿਸਰ ਜਾਏਗਾ, ਮੈਂ ਵੀ ਉਸ ਨੂੰ ਵਿਸਰ ਜਾਵਾਂਗਾ। ਅੰਮ੍ਰਿਤ ਬਾਣੀ ਦੱਸਦੀ ਹੈ, ਇਹ ਮੇਰੀ ਧਰਮ ਮਰਿਆਦਾ ਹੈ, ਜਿਹੜਾ ਜੀਵ ਮੇਰਾ ਸਿਮਰਨ ਕਰਦਾ ਹੈ, ਮੈਂ ਉਸ ਨੂੰ ਸਵਰਗ ਲੋਕ ਵਿੱਚ ਭੇਜ ਕੇ ਬੇਅੰਤ ਸੁੱਖ ਦੇ ਦਿਖਾਉਂਦਾ ਹਾਂ। ਜਿਹੜਾ ਜੀਵ ਮੇਰੀ ਦੁਨੀਆ ਕੋਲੋਂ ਬੇਅੰਤ ਉਸਤਤ ਕਰਾ ਦੇਵੇ, ਮੈਂ ਉਸ ਦੇ ਦੁਨੀਆ ਵਿੱਚ ਆਪਣੇ ਜੀਵਾਂ ਕੋਲੋਂ ਉਸਤਤ ਕਰਾ ਦਿੰਦਾ ਹਾਂ। ਜਿਹੜਾ ਗੁਰਮੁਖ ਪ੍ਰਮਾਤਮਾ ਵਾਲਮੀਕ ਦਇਆਵਾਨ ਦਾ ਨਾਮ ਆਪ ਜਪੇ ਤੇ ਲੋਕਾਂ ਕੋਲ ਜਪਾਵੇ, ਉਸ ਨੂੰ ਗੁਰਮੁਖ ਕਿਹਾ ਜਾਂਦਾ ਹੈ ਤੇ ਉਹ ਪ੍ਰਮਾਤਮਾ ਦੀ ਅਗੰਮਪੁਰੀ ਵਿੱਚ ਰਹਿਣ ਵਾਸਤੇ ਉਸ ਨੂੰ ਜਗ੍ਹਾ ਮਿਲ ਜਾਂਦੀ ਹੈ। ਮੇਰਾ ਸਿਮਰਨ ਜੀਵਾਂ ਦੇ ਸਭ ਦੁੱਖਾਂ ਦਾ ਦਾਰੂ ਹੈ। ਪਰਮਾਤਮਾ ਦੀ ਆਕਾਸ਼ ਬਾਣੀ ਵਿੱਚ ਭਿਰਗੂ ਜੀ ਨੂੰ ਇਹ ਕੁਛ ਸਰਵਣ ਹੋਇਆ ਕਿ ਮੇਰਾ ਸਿਮਰਨ ਇੱਕ ਸਾਹਿਬ ਕਹਿੰਦੇ ਹਨ, ਮੇਰਾ ਸਿਮਰਨ ਜੀਵ ਦੇ ਸਭ ਦੁੱਖਾਂ ਦਾ ਦਾਰੂ ਹੈ। ਪਰਮਾਤਮਾ ਦੀ ਆਕਾਸ਼ ਬਾਣੀ ਵਿੱਚ ਭਿਰਗੂ ਜੀ ਨੂੰ ਇਹ ਕੁਝ ਸਰਵਣ ਹੋਇਆ, ਮੇਰਾ ਸਿਮਰਨ ਅਕਾਲ ਪੁਰਖ ਦੇ ਸਿਮਰਨ ਜੈਸਾ ਹੈ। ਮੇਰਾ ਸਿਮਰਨ ਜੀਵ ਦੇ ਸਭ ਰੋਗਾਂ को ऐसे काट देता है जैसे तेज तलवार केले के पत्थर को काट देती है। ਪਰਮਾਤਮਾ ਦਾ ਸਿਮਰਨ ਕਰੇ ਤੋਂ ਬਿਨਾ ਜੀਵ ਦਾ ਉਧਾਰ ਨਹੀਂ ਹੁੰਦਾ। ਮਨਮੁਖ ਜੀਵ ਦੁਨੀਆ ਵਿੱਚ ਆ ਕੇ ਕਾਗ की तरह घूमता, उम्र भोग कर चला जाता है। ऐसे नास्तिक पुरुष को किसी जगह पर भी कोई ਢੋਈ ਨਹੀਂ ਮਿਲੇਗੀ। ਚੁਰਾਸੀ ਲੱਖ ਜੂਨਾਂ ਦੇ ਵਿੱਚ ਘੁੰਮਦਾ ਰਹੇਗਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਮਹਿੰਤ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੇ ਸਦਾ ਸਦਾ ਹੀ ਜੈ।